ਜੈਕਾਰਾ ਏ ਲੰਗਰ ਲਵਾਉਣ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਨੈਣਾ ਦੇਵੀ ਨਿਊ ਲੰਗਰ ਕਮੇਟੀ ਬਣੀ ਹੈ, ਉਹਦੇ ਬਾਰੇ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਤੁਹਾਡਾ?
ਇਹ ਲੰਗਰ ਕਮੇਟੀ ਜੋ ਨਵੀਂ ਬਣਾਈ ਹੈ, ਮੈਂ ਆਸ਼ਾ ਕਰਦਾ ਹਾਂ ਵੀ ਜੋ ਪੁਰਾਣੀ ਲੰਗਰ ਕਮੇਟੀ, ਜੋ ਕਿ 1965 ਦੇ ਵਿੱਚ ਸ੍ਰੀ ਸਨਾਤਨ ਧਰਮ ਮਹਾਵੀਰ ਦਲ ਕੁਰਾਲੀ ਦੀ ਸਥਾਪਨਾ ਅਸੀਂ ਕੀਤੀ ਸੀਗੀ, ਉਸ ਤੋਂ ਬਾਅਦ ਮਹਾਵੀਰ ਦਲ ਨੂੰ ਕਨਵਰਟ ਕਰਕੇ ਲੰਗਰ ਕਮੇਟੀ ਸ੍ਰੀ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਕੁਰਾਲੀ ਦਾ ਨਾਮ ਰੱਖਿਆ ਗਿਆ ਸੀਗਾ। ਔਰ ਉਸ ਸਮੇਂ ਜੋ ਕੁਰਾਲੀ ਦੀ ਲੰਗਰ ਕਮੇਟੀ ਮਾਤਾ ਨੈਣਾ ਦੇਵੀ ਦੇ ਵਿੱਚ ਟੌਪ ਤੇ ਨੰਬਰ 1 ਤੇ ਹੁੰਦੀ ਸੀਗੀ ਔਰ ਇੱਥੇ ਤੱਕ ਕਿ ਇੱਕ ਭਾਟੜੇ ਕਿਤਾਬਾਂ ਵਿੱਚ ਦੇ ਵੀ ਗਾਏ ਕਰਦੇ ਸੀਗੇ, ਉਹਦੇ ਵਿੱਚ ਵੀ ਕੁਰਾਲੀ ਦੀ ਲੰਗਰ ਕਮੇਟੀ ਦਾ ਵਰਣਨ ਹੁੰਦਾ ਸੀਗਾ, ਜੋ ਗਾਉਂਦੇ ਸੀਗੇ ਕੌਲਾਂ ਵਾਲਾ ਟੋਭੇ ਦਾ ਵੀ ਔਰ ਅੱਗੇ ਚੱਲ ਕੇ ਕੁਰਾਲੀ ਦੇ ਲੰਗਰ ਦਾ ਵੀ ਵਰਣਨ ਬਾਰ-ਬਾਰ ਕਰਿਆ ਜਾਂਦਾ ਥਾ। ਮੈਂ ਆਸ਼ਾ ਕਰਦਾ ਹਾਂ ਜੋ ਲੰਗਰ ਕਮੇਟੀ ਨਵੀਂ ਬਣਾਈ ਹੈ, ਉਸ ਦੇ ਪ੍ਰਧਾਨ, ਚੇਅਰਮੈਨ ਔਰ ਸਮੂਹ ਮੈਂਬਰਾਂ ਇਸ ਨਵੀਂ ਲੰਗਰ ਕਮੇਟੀ ਨੂੰ ਉਸ ਉਚਾਈ ਤੱਕ ਲੈ ਜਾਣਗੇ। ਮੈਂ ਬਹੁਤ ਬਹੁਤ ਵਧਾਈ ਦਿੰਦਾ।
ਜਿਹੜੀ ਇਹ ਲੰਗਰ ਕਮੇਟੀ, ਨਿਊ ਨੈਣਾ ਦੇਵੀ ਲੰਗਰ ਕਮੇਟੀ ਤੁਹਾਡੇ ਵੱਲੋਂ ਬਣਾਈ ਗਈ ਹੈ, ਉਹਦੇ ਬਾਰੇ ਕੀ ਕਹਿਣਾ ਤੇ ਕੀ ਕੀ ਜਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਪੱਕੇ ਕੀਤੇ ਜਾਣ?
ਜਿਹੜੀ ਇਹ ਨਵੀਂ ਲੰਗਰ ਕਮੇਟੀ ਬਣਾਈ ਗਈ ਹੈ, ਪਹਿਲਾਂ ਤਾਂ ਉਹਦਾ ਮਹਾਮਾਈ ਦੇ ਚਰਨਾਂ ਦੇ ਵਿੱਚ ਜਿਹੜਾ ਹੈਗਾ ਨਤਮਸਤਕ ਹੁੰਦੇ ਹੈ ਤੇ ਉਸ ਤੋਂ ਬਾਅਦ ਅੰਕਲ ਜੀ ਰਾਮਦੇਵ ਜੀ ਨੇ ਸਾਰਾ ਵਿਸਤਾਰ ਦੇ ਵਿੱਚ ਦੱਸਦੇ ਹੈਗਾ। ਤੇ ਉਸ ਤੋਂ ਬਾਅਦ ਜਿਹੜੇ ਕੰਮ ਹੈਗੇ ਨੇ, ਕੰਮ ਉੱਥੇ ਬਹੁਤ ਪੈਂਡਿੰਗ ਪਏ ਹੈਗੇ ਨੇ। ਜਿਸ ਤਰ੍ਹਾਂ ਗੌੜ ਸਾਹਿਬ ਨੇ ਦੱਸਿਆ ਸੀ, ਜਿਹੜੀ ਹੈਗੀ ਉੱਥੇ ਧਰਮਸ਼ਾਲਾ ਹੈਗੀ ਹੈ, ਧਰਮਸ਼ਾਲਾ ਦਾ ਹਜੇ ਤੱਕ ਜਿਹੜਾ ਹੈਗਾ ਕੋਈ ਜਿਹੜਾ ਹੈਗਾ ਕਹਿਣ ਦਾ ਮਤਲਬ ਇੱਕ ਸਿੰਗਲ ਪਰਸਨ ਦੇ ਨਾਂ ਤੇ ਚੱਲ ਰਹੀ ਹੈਗੀ ਹੈ। ਉਸ ਨੂੰ ਜਿਹੜਾ ਹੈਗਾ ਸਭ ਤੋਂ ਪਹਿਲਾਂ ਅਸੀਂ ਆਧਾਰ ਤੇ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਆਪਣੇ ਨਾਮ ਕਰਾਵਾਂਗੇ, ਕਮੇਟੀ ਦੇ ਨਾਂ ਕਰਾਵਾਂਗੇ। ਤੇ ਉਸ ਤੋਂ ਬਾਅਦ ਜਿਹੜੇ ਹੈਗੇ ਜੋ ਵੀ ਉੱਥੇ ਕਮੀਆਂ ਹੈਗੀਆਂ, ਉਹਨੂੰ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਇੱਕ ਜਿਹੜੀ ਹੈਗੀ ਅਸੀਂ ਕਮੇਟੀ ਆਪਣੀ ਰਜਿਸਟਰਡ ਕਰਾ ਕੇ ਜਿੰਨੇ ਵੀ ਜਿਹੜੇ ਹੈਗੇ ਨੇ ਕੰਮ ਪੈਂਡਿੰਗ ਪਏ ਹੈਗੇ ਨੇ, ਚਾਹੇ ਕੋਈ ਲੰਗਰ ਦਾ ਹੈਗਾ, ਚਾਹੇ ਕੋਈ ਹੋਰ ਬਰਤਨਾਂ ਦੀ ਸੇਵਾ ਹੈਗੀ ਹੈ, ਕਿਸੇ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ, ਇੱਕ ਦੂਜੇ ਦੇ ਜਿਹੜੇ ਸਹਿਯੋਗ ਦੇ ਨਾਲ ਜਿਹੜਾ ਉਹ ਚੱਲਾਂਗੇ। ਤੇ ਆਉਣ ਵਾਲੀ ਜਿਹੜੀ ਹੈਗੀ 13 ਤਾਰੀਖ, 14 ਤਾਰੀਖ ਤੇ 15 ਤਾਰੀਖ ਨੂੰ ਉੱਥੇ ਜਿਹੜਾ ਲੰਗਰ ਲਗਾਇਆ ਜਾ ਰਿਹਾ ਹੈਗਾ, ਉਹਦੇ ਵਿੱਚ ਪੂਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਅਸੀਂ ਜਿਹੜੀ ਹੈਗੀ ਸੇਵਾ ਨਿਭਾਵਾਂਗੇ।
ਬੱਸ ਸਟੈਂਡ ਜਿਹੜਾ ਸਥਾਨ ਹੈਗਾ ਉੱਥੇ ਬੱਸ ਸਟੈਂਡ ਨੈਣਾ ਦੇਵੀ ਦਾ ਹੈਗਾ।
ਅੱਜ ਅਸੀਂ ਸਾਰੇ ਹੀ ਇੱਥੇ ਇਕੱਠੇ ਹੋਏ ਹਾਂ ਕਿ ਜੋ ਹਰ ਸਾਲ ਸ਼੍ਰੀ ਨੈਣਾ ਦੇਵੀ ਮਾਤਾ ਜੀ ਦੇ ਦਰਬਾਰ ਦੇ ਵਿੱਚ ਉੱਥੇ ਲੰਗਰ ਲਾਇਆ ਜਾਂਦਾ ਹੈ ਹੋਲੇ ਮਹੱਲੇ ਤੇ, ਉਸ ਉਪਲਕਸ਼ ਦੇ ਵਿੱਚ ਔਰ ਉਸ ਦੇ ਨਾਲ ਨਾਲ ਜੋ ਨਵੀਂ ਕਮੇਟੀ ਦਾ ਗਠਨ ਹੋਇਆ ਉਸ ਬੇਸ 'ਤੇ ਨਿਊ ਨੈਣਾ ਦੇਵੀ ਲੰਗਰ ਕਮੇਟੀ,
ਆ ਜਾਓ ਅੰਕਲ, ਇੱਥੇ ਆ ਜਾਓ, ਅੱਗੇ ਆ ਜਾਓ।
ਉਹਨਾਂ ਦੇ ਨਾਲ ਰਾਬਤਾ ਕਾਇਮ ਕਰਨਾ ਔਰ ਵਿਚਾਰ ਵਟਾਂਦਰਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਈ ਜੀ ਰਾਮਦੇਵ ਬੰਸਲ ਜੀ, ਜਿਨ੍ਹਾਂ ਨੇ ਲੰਗਰ ਕਮੇਟੀ ਦਾ ਮੁੱਢ ਬੰਨਿਆ ਸੀਗਾ। ਪ੍ਰਥਾ ਚੱਲੀ ਆਉਂਦੀ ਹੈ ਹਮੇਸ਼ਾ ਹੀ ਕਿ ਜੋ ਇੱਕ ਸੇਵਾ ਦਾ ਮੌਕਾ ਮਾਤਾ ਵੱਲੋਂ, ਸ੍ਰੀ ਮਾਤਾ ਨੈਣਾ ਦੇਵੀ ਵੱਲੋਂ ਸਾਡੇ ਬਾਈ ਜੀ ਰਾਮਦੇਵ ਬੰਸਲ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਉਹਨਾਂ ਨੂੰ ਬਖਸ਼ਿਆ ਗਿਆ ਸੀਗਾ। ਸਾਡੇ ਬਜ਼ੁਰਗਾਂ ਦੇ ਆਸ਼ੀਰਵਾਦ ਸਦਕਾ ਔਰ ਮਹਾਮਾਈ ਦੇ ਆਸ਼ੀਰਵਾਦ ਸਦਕਾ ਅੱਗੇ ਅੱਗੇ ਉਹ ਪ੍ਰਥਾ ਚੱਲੀ ਆ ਰਹੀ ਹੈ ਔਰ ਉਸੇ ਦੇ ਵਿੱਚ ਅੱਜ ਬਹੁਤ ਹੀ ਸ਼ਲਾਘਾਯੋਗ ਕਦਮ ਅਸ਼ਵਨੀ ਗੌੜ ਜੀ ਦਾ, ਸਾਡੇ ਬਾਈ ਜੀ ਰਾਮਦੇਵ ਬੰਸਲ ਜੀ, ਸੁਰਿੰਦਰ ਧੀਮਾਨ ਜੀ ਬੈਠੇ ਹੈ ਜੀ, ਚੀਨਾ ਜੀ ਬੈਠੇ ਹੈ, ਸੋਨੂ ਜੀ ਹੈ, ਸ਼ਸ਼ੀ ਜੀ ਹੈ, ਹਰੀਦੇਵਨ ਜੀ ਔਰ ਸਮੁੱਚੀ ਜਿਹੜੀ ਟੀਮ ਹੈ ਸ਼੍ਰੀ ਨੈਣਾ ਦੇਵੀ ਮਹਾਮਾਈ ਲੰਗਰ ਕਮੇਟੀ ਦੀ, ਉਹਨਾਂ ਵੱਲੋਂ ਉਪਰਾਲਾ ਕਰਦੇ ਹੋਏ ਰਜੇਸ਼ ਰਠੌਰ ਵੀਰ ਜੀ, ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਔਰ ਉਸ ਦੇ ਨਾਲ ਨਾਲ ਅਸ਼ੋਕ ਧੀਮਾਨ ਜੀ, ਉਹਨਾਂ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ। ਸਾਡੇ ਬਾਈ ਰਾਮਦੇਵ ਜੀ ਬੰਸਲ ਦੀ ਜਿਹੜੇ ਬਾਈ ਜੀ ਨੇ ਉਹਨਾਂ ਦੇ ਆਸ਼ੀਰਵਾਦ ਸਦਕਾ, ਸੋ ਇਹਨਾਂ ਨੂੰ ਵੀ ਅਸੀਂ ਵਧਾਈ ਦਿੰਦੇ ਹਾਂ ਸਮੂਹ ਸੰਗਤ ਵੱਲੋਂ। ਔਰ ਉਸ ਦੇ ਨਾਲ ਨਾਲ ਜਿਹੜਾ ਉਪਰਾਲਾ 13 ਮਾਰਚ ਤੋਂ ਲੈ ਕੇ 15 ਮਾਰਚ ਤੱਕ ਮਹਾਮਾਈ ਦੇ ਦਰਬਾਰ ਸ਼੍ਰੀ ਨੈਣਾ ਦੇਵੀ ਵਿਖੇ ਲੰਗਰ ਲਗਾਇਆ ਜਾਣਾ ਹੈ, ਉਸ ਉਪਲਕਸ਼ ਦੇ ਵਿੱਚ ਵੀ ਅੱਜ ਵਿਚਾਰ ਵਟਾਂਦਰਾ ਹੋਣਾ ਹੈ। ਸੋ ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਵਾਰੀ-ਵਾਰੀ ਅਨੁਸਾਰ ਆਪਣਾ ਜਿਹੜਾ ਵਿਚਾਰ ਨੇ ਜਿਹੜੇ ਉਹ ਸਾਂਝੇ ਕਰਨ ਔਰ ਉਸ ਦੇ ਨਾਲ ਨਾਲ ਆਪਾਂ ਸਮੁੱਚੀ ਵਿਉਂਤਬੰਦੀ ਬਣਾਈਏ ਕਿ ਕਿਵੇਂ ਇਹ ਲੰਗਰ ਲਗਾਇਆ ਜਾਣਾ ਤੇ ਹੋਰ ਜਿਹੜੇ ਵੀ ਆਪ ਦੇ ਵਿਚਾਰ ਨੇ ਉਹ ਸਮੁੱਚੇ ਅਸੀਂ ਸਮੁੱਚੀ ਸੰਗਤ ਦੇ ਨਾਲ ਸਾਂਝੇ ਕਰਾਂਗੇ। ਜੈ ਮਾਤਾ ਦੀ।